ਪੁੱਤ ਦੇ ਵਿਆਹ ਦੀ ਐਲਬਮ ਵੇਖ ਅੱਜ ਇਹਨਾਂ ਮਾਪਿਆਂ ਦਾ ਰੋਣ ਨਿਕਲ ਜਾਂਦਾ ਹੈ। ਨਿਕਲੇ ਵੀ ਕਿਉਂ ਨਾ, ਜਿਸ ਪੁੱਤ ਨੂੰ ਚਾਵਾਂ ਦੇ ਨਾਲ ਵਿਆਹਿਆ ਸੀ ਉਸ ਪੁੱਤ ਦੀ ਹਾਲਤ ਹੀ ਅਜਿਹੀ ਹੋ ਗਈ ਹੈ। ਵਿਦੇਸ਼ ਗਈ ਨੂੰਹ ਨੇ ਅਜਿਹੀ ਖੇਡ ਖੇਡੀ ਕਿ ਇਹਨਾਂ ਮਾਪਿਆਂ ਦਾ ਨੌਜਵਾਨ ਪੁੱਤ ਪਤਨੀ ਦੇ ਵਤੀਰੇ ਕਰਕੇ ਮਾਨਸਿਕ ਸੰਤੁਲਨ ਹੀ ਗਵਾ ਬੈਠਾ। ਗੁਰਦਾਸਪੁਰ ਦੇ ਪਿੰਡ ਦਬੁੜੀ 'ਚ ਰਹਿਣ ਵਾਲੇ ਜੁਗਰਾਜ ਸਿੰਘ ਦਾ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਮਨਦੀਪ ਕੌਰ ਨਾਲ ਪ੍ਰੇਮ ਵਿਵਾਹ ਹੋਇਆ ਸੀ। ਅਮਨਦੀਪ ਕੌਰ ਦੇ ਆਇਲਸ ਕਰਨ ਤੋਂ ਬਾਅਦ ਸਹੁਰੇ ਪਰਿਵਾਰ ਨੇ ਲੱਖਾਂ ਰੁਪਏ ਖਰਚ ਕੇ ਪਹਿਲਾਂ ਅਮਰੀਕਾ ਤੇ ਫਿਰ ਨਿਊਜ਼ੀਲੈਂਡ ਦੀ ਫਾਈਲ ਲਾਈ, ਪਰ ਗੱਲ ਸਿਰੇ ਨਹੀਂ ਚੜ੍ਹ ਸਕੀ। ਅਖੀਰ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਪਰਿਵਾਰ ਦੇ ਕਾਫੀ ਯਤਨਾਂ ਅਤੇ ਲੱਖਾਂ ਰੁਪਏ ਖਰਚਣ ਤੋਂ ਬਾਅਦ ਅਮਨਦੀਪ ਕੈਨੇਡਾ ਚਲੀ ਗਈ। ਜੁਗਰਾਜ ਦੇ ਪਰਿਵਾਰ ਨੂੰ ਉਮੀਦ ਸੀ ਕਿ ਵਿਦੇਸ਼ ਗਈ ਨੂੰਹ ਉਹਨਾਂ ਦੇ ਪੁੱਤ ਨੂੰ ਵੀ ਕੈਨੇਡਾ ਬੁਲਾ ਸਭ ਸੈੱਟ ਕਰ ਦੇਗੀ, ਪਰ ਕੈਨੇਡਾ ਪਹੁੰਚ ਉਸਨੇ ਜੁਗਰਾਜ ਤੋਂ ਪਾਸਾ ਵੱਟ ਲਿਆ। ਇੱਥੋਂ ਤੱਕ ਜਦੋਂ ਪਰਿਵਾਰ ਨੇ ਪੈਸੇ ਖਰਚ ਪੁੱਤ ਨੂੰ ਖੁਦ ਬਾਹਰ ਭੇਜਿਆ ਤਾਂ ਨੂੰਹ ਨੇ ਮਿਲਣਾ ਤਾਂ ਦੂਰ, ਸਗੋਂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਜਿਸ ਕਰਕੇ ਜੁਗਰਾਜ ਦੀ ਅਜਿਹੀ ਹਾਲਤ ਹੋ ਗਈ ਹੈ।
ਬੱਚੇ ਨੂੰ ਤਾਂ ਜਿਹੋ ਜਿਹਾ ਕੀਤਾ ਤਾਂ ਪਤਾ ਹੀ ਉਹਨੂੰ ਜੋ ਕਰਕੇ ਘੱਲਿਆ। ਮੈਂ ਤਾਂ ਖਰਾ ਕਿਸ ਤਰ੍ਹਾਂ ਆਪਣਾ ਪੁੱਤ ਨੂੰ ਦਹੀਂ ਦੇਣੀ, ਮੇਰਾ ਪੁੱਤ ਕਿਤੇ ਉੱਥੋਂ ਲੱਭਾ ਸੀ। ਤੇ ਫਿਰ ਮੈਂ ਲੱਭ ਕੇ ਤਾਂ ਆਪਣਾ ਪੁੱਤ ਘਰ ਚਾਰ ਪੰਜ ਲੱਖ ਰੁਪਈਆ ਲਾ ਕੇ ਫਿਰ ਮੈਂ ਆਪਣਾ ਪੁੱਤ ਘਰ ਮੰਗਾਇਆ। ਤੇ ਹੁਣ ਹੁਣ ਅਸੀਂ ਅੰਮ੍ਰਿਤਸਰੋਂ ਅਸੀਂ ਦਵਾਈ ਇਹਦੀ ਕਰਾਉਣ ਡਏ ਹਾਂ।
ਹੁਣ ਕੀ ਮੰਗ ਕਰ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਕੁਛ ਵੀ ਨਹੀਂ ਚਾਹੁੰਦੇ, ਅਸੀਂ ਤਾਂ ਇਹੋ ਆਖਦੇ ਹਾਂ ਵੀ ਇਹ ਸਾਨੂੰ ਇਨਸਾਫ ਦਿਓ।
ਮੇਰਾ ਕੋਈ ਚੌਂਤੀ ਕੁ ਲੱਖ ਰੁਪਈਆ ਲੱਗਾ ਜੀ। ਹੁਣ ਤਾਂ ਬਹੁਤ ਜ਼ਿਆਦਾ ਹੋ ਖਰਚਾ ਹੋ ਚੁੱਕਾ, ਪਰ ਚੌਂਤੀ ਲੱਖ ਰੁਪਈਆ ਤੇ ਜਿਹੜਾ ਮੇਰੇ ਕੋਲ ਰਸੀਦਾਂ ਸਭ ਕੁਝ ਜਿਹੜਾ ਪ੍ਰੂਫ ਹੈ, ਵਿਦ ਪ੍ਰੂਫ ਆ, ਉਹ ਮੇਰਾ ਚੌਂਤੀ ਲੱਖ ਰੁਪਈਆ ਲੱਗਾ।
ਅਜੇ ਬੇਟੇ ਦਾ ਇਲਾਜ ਚੱਲਦਾ ਪਿਆ ਤੁਹਾਡੇ ਦਾ?
ਬੇਟੇ ਦਾ ਇਲਾਜ ਚੱਲਦਾ, ਬੇਟੇ ਦਾ ਇੱਥੇ ਅਸੀਂ ਹੁਣ ਅੰਮ੍ਰਿਤਸਰ ਤੋਂ ਇਲਾਜ ਕਰਾ ਰਹੇ ਹਾਂ ਅਤੇ ਇਹਦਾ ਇਲਾਜ ਚੱਲ ਰਿਹਾ। ਅਜੇ ਪੂਰਾ ਬੁ- ਬੇਟਾ ਸਹੀ ਨਹੀਂ ਹੋਇਆ।
ਤੁਹਾਡੀ ਮੰਗ ਇਹ ਵੀ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਏ ਸਾਰੇ ਪਰਿਵਾਰ ਨੂੰ?
ਅਸੀਂ ਤਾਂ ਕਹਿੰਦੇ ਹਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ ਅਤੇ ਸਾਨੂੰ ਇਨਸਾਫ ਦਿਵਾਇਆ ਜਾਏ ਕਿ ਕਿਸੇ ਹੋਰ ਨਾਲ ਵੀ ਇਹੋ ਜਿਹਾ ਜੁਰਮ ਨਾ ਹੋਏ। ਇੱਕ ਇਹ ਸਹੀ ਹੋ ਜਾਏਗਾ ਅਤੇ ਬਾਕੀ ਵੀ ਲੋਕਾਂ ਨੂੰ ਪਤਾ ਲੱਗੇਗਾ ਕਿ ਇਹ ਠੱਗੀ ਮਾਰੀ ਆ ਅਤੇ ਠੱਗੀਆਂ ਦਾ ਇਹ ਹਾਲ ਹੁੰਦਾ।
ਫਿਲਹਾਲ ਪੁਲਿਸ ਦੇ ਵੱਲੋਂ ਸਹੁਰਾ ਪਰਿਵਾਰ ਦੀ ਸ਼ਿਕਾਇਤ ਤੇ ਧੋਖਾਧੜੀ ਕਰਨ ਵਾਲੀ ਨੂੰਹ ਅਮਨਦੀਪ ਕੌਰ ਅਤੇ ਉਸ ਦੇ ਮਾਪਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਜੀ ਤਿੰਨ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਹੈ ਜੀ। ਇਹ ਸੁਰਿੰਦਰ ਸਿੰਘ ਸਨ of Joginder Singh ਹੈ, ਅਮਨਦੀਪ ਕੌਰ ਡਾਟਰ ਆਫ ਸੁਰਿੰਦਰ ਸਿੰਘ ਤੇ ਜਸਬੀਰ ਕੌਰ ਵਾਈਫ ਆਫ ਸੁਰਿੰਦਰ ਸਿੰਘ।
ਕੋਈ ਗ੍ਰਿਫਤਾਰੀ ਹੋਈ ਹੁਣ ਤੱਕ ਜੀ?
ਨਹੀਂ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ।
ਅਗਲੇਰੀ ਕਾਰਵਾਈ ਸਰ?
ਅਗਲੀ ਕਾਰਵਾਈ ਕਾਨੂੰਨ ਮੁਤਾਬਕ ਜੀ ਜੋ ਵੀ ਬਣਦੀ ਹੈ, ਇਹਨਾਂ ਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਬਣਾ ਕੇ ਅਦਾਲਤ 'ਚ ਪੇਸ਼ ਕੀਤਾ ਜਾਏਗਾ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਸਹੁਰੇ ਪਰਿਵਾਰ ਦੇ ਖਰਚ ਤੇ ਵਿਦੇਸ਼ ਗਈ ਨੂੰਹ ਨੇ ਆਪਣੇ ਤੇਵਰ ਬਦਲੇ ਹੋਣ। ਸ਼ਾਇਦ ਇਹ ਕੈਨੇਡਾ ਦੀ ਧਰਤੀ ਦਾ ਚਾਅ ਜਾਂ ਫਿਰ ਡਾਲਰਾਂ ਦੀ ਚਮਕ ਦਾ ਅਸਰ ਹੈ। ਸਭ ਕੁਝ ਜਾਣਦੇ ਸਮਝਦੇ ਹੋਏ ਵੀ ਮਾਪੇ ਧੋਖੇ ਦਾ ਸ਼ਿਕਾਰ ਹੋ ਜਾਂਦੇ ਹੈ। ਖੈਰ, ਹੁਣ ਵੇਖਣਾ ਹੋਏਗਾ ਕਿ ਮਿਹਨਤ ਦੀ ਕਮਾਈ ਦੇ ਲੱਖਾਂ ਰੁਪਏ ਨੂੰਹ ਤੇ ਲਾਉਣ ਵਾਲੇ ਇਹਨਾਂ ਮਾਪਿਆਂ ਤੇ ਮਾਨਸਿਕ ਰੋਗੀ ਬਣ ਚੁੱਕੇ ਜੁਗਰਾਜ ਨੂੰ ਪੁਲਿਸ ਇਨਸਾਫ ਦਵਾ ਪਾਉਂਦੀ ਹੈ ਜਾਂ ਨਹੀਂ। ਗੁਰਦਾਸਪੁਰ ਤੋਂ ਰੋਹਿਤ ਮਹਾਜਨ ਦੀ report, Daily Post Punjab Haryana Himachal.